ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ viah purab ਜੋ ਕਿ ਮਾਤਾ ਜੀਤ ਕੌਰ ਜੀ ਦੇ ਨਾਲ ਗੁਰੂ ਕੇ ਲਾਹੌਰ ਹੋਇਆ ਸੀ, ਉਸ ਦੀਆਂ ਤਿਆਰੀਆਂ ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾ ਰੋਪੜ ਵੱਲੋਂ ਅਸਥਾਨ ਮੋਇਆ ਦੀ ਮੰਡੀ, ਜੋ ਕਿ ਅਨੰਦਪੁਰ ਸਾਹਿਬ ਕਾਲਜ ਦੇ ਅਤੇ ਥਾਣੇ ਦੇ ਪਿਛਲੇ ਪਾਸੇ ਹੈ, ਬੜੇ ਉੱਚ ਪੱਧਰ ਤੇ ਤਿਆਰੀਆਂ ਹੋ ਰਹੀਆਂ ਹਨ। 8 ਤਰੀਕ ਤੋਂ ਮਠਿਆਈਆਂ ਬਣਾਉਣੀਆਂ ਸ਼ੁਰੂ ਕਰਤੀਆਂ, ਜੋ ਕਿ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ, ਜਿੱਥੋਂ ਕਿ ਮਹਾਰਾਜ ਦੀ ਬਰਾਤ ਚੜ੍ਹੀ ਸੀ ਗੁਰੂ ਕੇ ਲਾਹੌਰ ਨੂੰ, ਉੱਥੇ 12 ਤੇ 13 ਤਰੀਕ ਨੂੰ ਲੰਗਰ ਸਜਾਇਆ ਜਾਣਾ ਤੇ ਉਹਦੀਆਂ ਤਿਆਰੀਆਂ ਜੋ ਹੈ ਤੁਸੀਂ ਸਾਰੇ ਦੇਖ ਰਹੇ ਹੋ ਚੱਲ ਰਹੀਆਂ ਹਨ। ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਮਹਾਰਾਜ ਦਸ਼ਮੇਸ਼ ਪਿਤਾ ਜੀ ਦਾ ਜੋ viah purab ਹੈ ਉਹਦੇ ਵਿੱਚ ਸਾਰੇ 12 ਤੇ 13 ਨੂੰ ਹੁੰਮ ਹੁਮਾ ਕੇ ਭੋਰਾ ਸਾਹਿਬ ਪਹੁੰਚੋ। 13 ਨੂੰ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੋ ਹੈ ਬਰਾਤ ਮਹਾਰਾਜ ਦੀ ਗੁਰੂ ਕੇ ਲਾਹੌਰ ਜਾਣੀ ਹੈ। ਸੋ ਹਰ ਪ੍ਰਕਾਰ ਦੀਆਂ ਮਠਿਆਈਆਂ ਗੁਰੂ ਕੇ ਸੰਗਤਾਂ ਦੇ ਲਈ ਤਿਆਰ ਕੀਤੀਆਂ ਜਾ ਰਹੀਆਂ ਹਨ। ਦਾਸ ਵੱਲੋਂ ਅਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਸਾਰੀ ਸਿੱਖ ਸੰਗਤਾਂ ਨੂੰ ਖੁੱਲ੍ਹਾ ਸੱਦਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ ਸਾਡੀ ਅਹਿਮ ਜਮਾਤ ਹੈ ਤੇ ਕੇਸਗੜ੍ਹ ਸਾਹਿਬ ਦੇ ਅਧੀਨ ਭੋਰਾ ਸਾਹਿਬ ਜੋ ਹੈ, ਸਾਰੇ ਉੱਥੇ ਪ੍ਰਬੰਧ ਉਹਨਾਂ ਵੱਲੋਂ ਕੀਤੇ ਜਾਣੇ ਹਨ। ਦਾਸਾਂ ਵੱਲੋਂ ਲੰਗਰ ਦਾ ਜੋ ਪ੍ਰਬੰਧ ਹੈ ਉਹ ਕੀਤਾ ਜਾਣਾ। ਸੋ ਫਿਰ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਆਪ ਨੇ ਸਾਰਿਆਂ ਨੂੰ ਹੁੰਮ ਹੁਮਾ ਕੇ ਆਉਣਾ। ਸਾਰਿਆਂ ਦਾ ਧੰਨਵਾਦ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਮਠਿਆਈ ਜਿਹੜੀ ਬਣਾਈ ਜਿਹੜੀ ਸੰਗਤਾਂ ਲਈ?
ਤਕਰੀਬਨ ਆਮ ਜਿਹੜੀਆਂ ਵਿਆਹਾਂ 'ਚ ਹੁੰਦਾ, ਜਿਹਨੂੰ ਆਪਾਂ ਸੱਤ ਭਾਂਤੀ ਮਠਿਆਈਆਂ ਕਹਿ ਦਿੰਦੇ ਆ ਜੀ, ਜਿਹਦੇ 'ਚ ਗੁਲਾਬ ਜਾਮਣ ਹੋ ਗਈ, ਰਸਗੁੱਲਾ ਹੋ ਗਿਆ, ਗਜਰੇਲਾ ਹੋ ਗਿਆ, ਜਲੇਬੀਆਂ ਹੋ ਗਈਆਂ, ਲੱਡੂ ਹੋ ਗਿਆ, ਬਾਲੂਸ਼ਾਹੀ ਹੋ ਗਈ, ਬੇਸਣ ਦੀ ਬਰਫੀ ਹੋ ਗਈ, ਚਿੱਟੀ ਬਰਫੀ ਹੋ ਗਈ ਤੇ ਇਸ ਤਰ੍ਹਾਂ ਦੀਆਂ ਸਾਰੀਆਂ, ਮਤਲਬ ਗੁਲਾਬ ਜਾਮਣਾਂ ਦੋ ਤਰ੍ਹਾਂ ਦੀਆਂ ਹੋ ਗਈ, ਕਾਲੀ ਹੋ ਗਈ, ਇੱਕ ਦੂਜੀ ਹੋ ਗਈ, ਇਸ ਤਰ੍ਹਾਂ ਮਤਲਬ ਸਾਰੀਆਂ ਭਾਂਤਾਂ ਦੀਆਂ ਰਲ ਕੇ ਸ਼ੱਕਰਪਾਰੇ ਹੋ ਗਏ, ਮਤਲਬ ਜਿਹੜੀਆਂ ਵਿਆਹ ਵਿੱਚ ਹੁੰਦੀਆਂ ਮਠਿਆਈਆਂ ਤਕਰੀਬਨ ਸਾਰੀਆਂ ਪ੍ਰਮਾਣਿਤ ਮਠਿਆਈਆਂ ਸਾਰੀਆਂ ਹੀ ਹੈ। ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ viah purab ਜੋ ਕਿ ਮਾਤਾ ਜੀਤ ਕੌਰ ਜੀ ਦੇ ਨਾਲ ਗੁਰੂ ਕੇ ਲਾਹੌਰ ਹੋਇਆ ਸੀ, ਉਸ ਦੀਆਂ ਤਿਆਰੀਆਂ ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾ ਰੋਪੜ ਵੱਲੋਂ ਅਸਥਾਨ ਮੋਇਆਂ ਦੀ ਮੰਡੀ ਜੋ ਕਿ ਅਨੰਦਪੁਰ ਸਾਹਿਬ ਕਾਲਜ ਦੇ ਅਤੇ ਥਾਣੇ ਦੇ ਪਿਛਲੇ ਪਾਸੇ ਹੈ, ਬੜੇ ਉੱਚ ਪੱਧਰ ਤੇ ਤਿਆਰੀਆਂ ਹੋ ਰਹੀਆਂ ਹਨ। 8 ਤਰੀਕ ਤੋਂ ਮਠਿਆਈਆਂ ਬਣਾਉਣੀਆਂ ਸ਼ੁਰੂ ਕਰਤੀਆਂ, ਜੋ ਕਿ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ, ਜਿੱਥੋਂ ਕਿ ਮਹਾਰਾਜ ਦੀ ਬਰਾਤ ਚੜ੍ਹੀ ਸੀ ਗੁਰੂ ਕੇ ਲਾਹੌਰ ਨੂੰ, ਉੱਥੇ 12 ਤੇ 13 ਤਰੀਕ ਨੂੰ ਲੰਗਰ ਸਜਾਇਆ ਜਾਣਾ ਤੇ ਉਹਦੀਆਂ ਤਿਆਰੀਆਂ ਜੋ ਹੈ ਤੁਸੀਂ ਸਾਰੇ ਦੇਖ ਰਹੇ ਹੋ ਚੱਲ ਰਹੀਆਂ ਹਨ। ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਮਹਾਰਾਜ ਦਸ਼ਮੇਸ਼ ਪਿਤਾ ਜੀ ਦਾ ਜੋ viah purab ਹੈ ਉਹਦੇ ਵਿੱਚ ਸਾਰੇ 12 ਤੇ 13 ਨੂੰ ਹੁੰਮ ਹੁਮਾ ਕੇ ਭੋਰਾ ਸਾਹਿਬ ਪਹੁੰਚੋ। 13 ਨੂੰ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੋ ਹੈ ਬਰਾਤ ਮਹਾਰਾਜ ਦੀ ਗੁਰੂ ਕੇ ਲਾਹੌਰ ਜਾਣੀ ਹੈ। ਸੋ ਹਰ ਪ੍ਰਕਾਰ ਦੀਆਂ ਮਠਿਆਈਆਂ ਗੁਰੂ ਕੇ ਸੰਗਤਾਂ ਦੇ ਲਈ ਤਿਆਰ ਕੀਤੀਆਂ ਜਾ ਰਹੀਆਂ ਹਨ। ਦਾਸ ਵੱਲੋਂ ਅਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਸਾਰੀ ਸਿੱਖ ਸੰਗਤਾਂ ਨੂੰ ਖੁੱਲ੍ਹਾ ਸੱਦਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕਿ ਸਾਡੀ ਅਹਿਮ ਜਮਾਤ ਹੈ ਤੇ ਕੇਸਗੜ੍ਹ ਸਾਹਿਬ ਦੇ ਅਧੀਨ ਭੋਰਾ ਸਾਹਿਬ ਜੋ ਹੈ ਸਾਰੇ ਉੱਥੇ ਪ੍ਰਬੰਧ ਉਹਨਾਂ ਵੱਲੋਂ ਕੀਤੇ ਜਾਣੇ ਹਨ। ਦਾਸਾਂ ਵੱਲੋਂ ਲੰਗਰ ਦਾ ਜੋ ਪ੍ਰਬੰਧ ਹੈ ਉਹ ਕੀਤਾ ਜਾਣਾ। ਸੋ ਫਿਰ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਨੇ ਸਾਰਿਆਂ ਨੇ ਹੁੰਮ ਹੁਮਾ ਕੇ ਆਉਣਾ। ਸਾਰਿਆਂ ਦਾ ਧੰਨਵਾਦ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਮਠਿਆਈ ਜਿਹੜੀ ਬਣਾਈ ਜਾ ਰਹੀ ਸੰਗਤਾਂ ਲਈ?
ਤਕਰੀਬਨ ਆਮ ਜਿਹੜੀਆਂ ਵਿਆਹਾਂ 'ਚ ਹੁੰਦੀਆਂ ਜਿਹਨੂੰ ਆਪਾਂ ਸੱਤ ਭਾਂਤੀ ਮਠਿਆਈਆਂ ਕਹਿ ਦਿੰਦੇ ਆ ਜੀ, ਜਿਹਦੇ 'ਚ ਗੁਲਾਬ ਜਾਮਣ ਹੋ ਗਈ, ਰਸਗੁੱਲਾ ਹੋ ਗਿਆ, ਗਜਰੇਲਾ ਹੋ ਗਿਆ, ਜਲੇਬੀਆਂ ਹੋ ਗਈਆਂ, ਲੱਡੂ ਹੋ ਗਿਆ, ਬਾਲੂਸ਼ਾਹੀ ਹੋ ਗਈ, ਬੇਸਣ ਦੀ ਬਰਫੀ ਹੋ ਗਈ, ਚਿੱਟੀ ਬਰਫੀ ਹੋ ਗਈ ਤੇ ਇਸ ਤਰ੍ਹਾਂ ਦੀਆਂ ਸਾਰੀਆਂ, ਮਤਲਬ ਗੁਲਾਬ ਜਾਮਣਾਂ ਦੋ ਤਰ੍ਹਾਂ ਦੀਆਂ ਹੋ ਗਈ, ਕਾਲੀ ਹੋ ਗਈ, ਇੱਕ ਦੂਜੀ ਹੋ ਗਈ, ਇਸ ਤਰ੍ਹਾਂ ਮਤਲਬ ਸਾਰੀਆਂ ਭਾਂਤਾਂ ਦੀਆਂ ਰਲ ਕੇ ਸ਼ੱਕਰਪਾਰੇ ਹੋ ਗਏ। ਮਤਲਬ ਜਿਹੜੀਆਂ ਵਿਆਹ ਵਿੱਚ ਹੁੰਦੀਆਂ ਮਠਿਆਈਆਂ ਤਕਰੀਬਨ ਸਾਰੀਆਂ ਪ੍ਰਮਾਣਿਤ ਮਠਿਆਈਆਂ ਸਾਰੀਆਂ ਹੀ ਹੈ।